ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਯੂਰੀਆ ਬਲੈਕ ਕਰਨ ਵਾਲੇ
ਮੁਰਦਾਬਾਦ। ਯੂਰੀਆ ਬਲੈਕ ਕਰਨ ਵਾਲੇ ਮੁਰਦਾਬਾਦ। ਯੂਰੀਆ ਬਲੈਕ ਕਰਨ ਵਾਲੇ ਮੁਰਦਾਬਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਗੱਡੀਆਂ ਸਾਰੀ ਭਰੀ ਪਈਆਂ ਹਨਾ ਰੇਹ ਦੀਆਂ ਇੱਥੇ।
ਮੈਂ ਵੀ ਤੁਹਾਨੂੰ ਇਹੀ ਕਹਿ ਰਿਹਾ, ਆਪਾਂ ਤੁਹਾਨੂੰ ਕੁਝ ਕਿਹਾ ਹੀ ਨਹੀਂ। ਜੇ ਤਾਂ ਆਪਾਂ ਤੁਹਾਨੂੰ ਕਿਹਾ ਵੀ ਨਹੀਂ ਲਾਉਣ ਦਿੰਦੇ ਸ਼ਟਰ, ਲਾ ਲਓ ਸ਼ਟਰ।
ਅਸੀਂ ਕਿਹੜਾ ਮਨਾ ਕਰਨ ਦੇ ਆ?
ਵੀਡੀਓ ਬਣਾ ਲਓ।
ਬਣ ਗਈ।
ਕੋਈ ਗੱਲ ਨਹੀਂ। ਨੰਬਰ ਦਾ ਨੰਬਰ ਦਾ ਗੱਡੀਆਂ ਦੇ ਤਿੰਨੇ ਨੰਬਰਾਂ ਦੀ ਸਾਰੀ ਵੀਡੀਓ ਬਣਾ ਲਈ। ਵੈਸੇ ਮੈਂ ਪ੍ਰੈਸ ਨੂੰ ਕਹਿੰਦਾ ਦਿਆਲ ਸਿੰਘ ਵੀ ਆ ਰਿਹਾ, ਦੂਜੇ
ਨੰਬਰਾਂ ਦੀ ਬਣਾ ਰਹੇ, ਗੱਡੀਆਂ ਨੰਬਰਾਂ ਦੀ।
ਨਹੀਂ ਆ ਰਿਹਾ, ਦਿਆਲ ਸਿੰਘ ਵੀ ਆ ਰਿਹਾ।
ਨਹੀਂ, ਮੈਂ ਕਰਤਾ ਫੋਨ ਆਉਣ ਲੱਗਿਆ। ਮੈਂ ਕਾਫੀ ਬੰਦਾ ਮੂੰਹ ਦਾ ਵੇਖਣੇ ਆ, ਉਹ ਬੰਦੇ ਦਾ ਵੀ ਕਹਿੰਦਾ ਇਸ ਤਰ੍ਹਾਂ ਕਰ ਦੋ, ਇਸ ਤਰ੍ਹਾਂ ਕਰ ਦੋ। ਮੈਂ ਕੱਲ੍ਹ ਨੂੰ ਕਿਸੇ ਲੋਕਲ ਵੀ ਨਹੀਂ ਆ। ਨੰਬਰਾਂ ਦੇ ਤਿੰਨੇ ਗੱਡੀਆਂ ਦੇ ਨੰਬਰਾਂ ਦੀ ਵੀਡੀਓ ਬਣਾ ਲਿਓ ਜੇ। ਡਰਾਈਵਰ ਕਿਹੜੇ ਦਵਾਈ ਜਾਂਦੇ ਤੁਸੀਂ ਇੱਥੇ ਨਾ ਲੋਕ ਡਰਾਈਵਰ ਹੈ ਨਹੀਂ ਕੋਈ ਗੱਡੀਆਂ 'ਚ? ਤੁਹਾਡਾ ਤਾਂ ਕੋਈ ਕਸੂਰ ਨਹੀਂ, ਡਰਨਾ ਯਾਰ, ਤੁਹਾਨੂੰ ਕੋਈ ਚੱਕਰ ਨਹੀਂ ਯਾਰ। ਤੁਹਾਡੇ ਨਾਲ ਹੀ ਕਿਰਾਇਆ ਲੈਣ ਆਏ ਹੋ, ਤੁਹਾਡਾ ਵੀ ਚੱਕਰ ਨਹੀਂ, ਤੁਹਾਡੇ ਨਾਲ ਦੀ ਭਰਾ ਤੁਹਾਨੂੰ ਕੋਈ ਗੱਲ ਨਹੀਂ। ਕੱਢ ਲੈਂਦੇ। ਨਹੀਂ ਨਹੀਂ, ਕੋਈ ਗੱਲ ਨਹੀਂ, ਲਾਉਣ ਦੇ ਸ਼ਟਰ ਜੋ ਜਾਂਦੇ ਨੇ ਜਾਣ ਦੇ। ਨਾ ਨਾ, ਬਿਲਕੁਲ ਆਪਾਂ ਤੁਹਾਨੂੰ ਜਿੱਥੇ ਮਰਜ਼ੀ
ਉਹ ਪੇੜਿਆਂ ਦੇ ਚੋਲੇ ਆ,
ਕੋਲੇ ਪੇੜਿਆਂ ਨੂੰ ਫਿਰ ਲੱਗਾ ਹੀ ਆਪਾਂ ਨੂੰ ਵੀ ਜ਼ਿਆਦਾ ਸੜਕ 'ਤੇ ਬੈਠਣਾ ਪੈਣਾ। ਹੋਰ ਕੀ ਕਰੀਏ?
ਤੇਰੇ ਗਡਾਊਨ ਦੀ ਵੀਡੀਓ ਸਾਰੀ ਬਣਾਈ ਪਈ ਆਪਣੀ।
ਜਦ ਤੈਂ ਦੇਣਾ ਹੀ ਨਹੀਂ ਯੂਰੀਆ, ਸੁਣ ਤੂੰ ਆਪਣੇ ਆਪਣੇ ਗਾਹਕਾਂ ਨੂੰ ਖਬਰ ਤਾਂ ਸ਼ਰਾਬ ਫੈਕਟਰੀ ਮੈਂ ਭੇਜਦੇ ਹੋਏ ਯੂਰੀਆ।
ਜੇ ਤੇ ਕੋਈ ਰਾਈਟ ਪਾਵਰ ਨਹੀਂ ਹੈਗੀ ਵੀ ਮੈਂ ਦੇ ਨਹੀਂ ਸਕਦਾ, ਐ ਸਕਦਾ, ਕਿਉਂ ਕਾਊਂਟਰ ਤੇ ਫਿਰਨਾ ਫਿਰ?
ਯਾਰ ਨਾ ਨੋ ਕਿ ਮੰਨੇ ਚਾਰ ਗੱਡੀਆਂ ਪਹਿਲਾਂ ਫਕੜੀ ਉੱਥੇ ਜਾਂਦੇ ਜਾਂਦੇ ਯੂਰੀਆ ਜਾਏ ਰਿਹਾ।
ਸਾਡੀ ਕੋਈ ਤੁਹਾਡੇ ਨਾਲ ਦੁਸ਼ਮਣੀ ਥੋੜੀ ਯਾਰ।
ਹੈ ਤਾਂ ਤੁਸੀਂ ਵੀ ਸਾਡੇ ਭਰਾ ਹੀ,
ਯਾਰ ਫਾਰਮਰ ਨੂੰ ਮੈਨੂੰ ਕਿਆ ਪਤਾ ਕਿੱਥੇ ਤੇਰੇ
ਬਲੈਕ ਭਰਾ ਭਰੂ ਹੁੰਦੇ ਤਾਂ ਨਹੀਂ ਨਾ ਦਿੰਦੇ ਕੋਈ ਭਰਾ ਨਹੀਂ ਹੈਗਾ।
ਜੇ ਤੁਸੀਂ
ਸੁਣੋ ਚਾਰ ਚਾਰ ਸੌ ਕੱਟਾ
ਨਹੀਂ, ਮੈਂ
ਭਾਈਵਾਲ ਰੱਖਦੇ ਬੰਦੇ
ਡਾਈ ਕਾ ਇੱਕ ਇੱਕ ਬੰਦਿਆਂ ਨੂੰ
ਲਿਸਟ
ਭਰਾ ਨੂੰ
ਦਿਆ ਤੈਂ।
ਬਣਾਉਣਾ ਹੀ, ਫਾਰਮਰ ਜਿਹੜਾ ਹੁੰਦੇ ਆ ਬਾਈ, ਬਲੈਕ ਦਿਆ ਹੋਵੇ ਤਾਂ ਬਣਾ ਕੇ ਦਿੰਦਾ ਜੀ ਤੁਹਾਨੂੰ ਸਾਰੀ ਲਿਸਟ।
ਯਾਰ ਮੈਨੂੰ ਕਿਆ ਪਤਾ, ਸੁਣ ਥਾਨੇ ਬਿੱਲ ਜਿਹੜੇ ਕੱਟ ਕੇ ਤੇਰੇ ਸੁਣ।
ਨਹੀਂ, ਮੈਂ ਲੈ ਕੇ ਆਉਂਦਾ ਫਾਰਮਰ, ਸਵੇਰੇ ਆਊ ਜੀ, ਮੈਂ ਦਿੰਦਾ ਕਿਹਦਾ ਲਿਸਟ ਕੱਢ ਕੇ ਸਾਰੀ ਕੱਲੀ ਕੱਲੀ।
ਨਹੀਂ ਜਿਹੜਾ ਉਹ ਪੰਜ ਹਜ਼ਾਰ ਕੱਟਾ ਆਇਆ ਇਹ ਕਿੱਥੇ ਜਾਏਗਾ?
ਅਸੀਂ ਫਾਰਮਰ ਨਹੀਂ ਹੈਗੇ।
ਨਹੀਂ, ਅਸੀਂ ਕਿਹੜਾ ਬੰਗਲਾਦੇਸ਼ ਤੋਂ ਆਏ ਆ,
ਇਹ ਤਾਂ ਹੁਣ ਜ਼ਿਮੀਂਦਾਰਾਂ ਨੂੰ ਵੰਡਾਂਗੇ ਆਪਣੇ
ਥਮੇ ਅੰਦਰ ਬੰਦ ਕਰਕੇ ਉੱਥੇ ਬਾਜ਼ਾਰ
ਪਾਕਿਸਤਾਨ ਤੋਂ ਆਏ ਆ।
ਨਹੀਂ, ਜ਼ਿਮੀਦਾਰ ਵੰਡੇਗਾ, ਅਸੀਂ ਜ਼ਿਮੀਦਾਰ ਨਹੀਂ ਹੈਗੇ।
ਮਾ ਵੰਡੋ ਨਾ।
ਲੋਡ ਹੋ ਰਹੀ ਹੈ।
ਜਿਹੜੇ ਆਪਣੇ ਜ਼ਿਮੀਂਦਾਰ ਪਹਿਲਾਂ ਭੁਗਤਾਵਾਂਗੇ ਜੀ।
ਅਸੀਂ ਜ਼ਿਮੀਦਾਰ ਨਹੀਂ ਹੈਗੇ। ਸੁਣ ਪੁੱਤ, ਬਾਜ਼ਾਰ ਮਾ ਵੰਡੋ ਥਮੇ, ਜਿਹੜਾ ਰੂਲ ਹੈ। ਡਾਕਟਰ ਸਾਹਿਬ ਨੂੰ, ਜਪਿੰਦਰ ਸਿੰਘ ਨੂੰ ਵੀ ਕਿਹਾ ਇਹ ਗੱਲ, ਪਤਾ ਕਿਆ ਕਰਨਾ ਥਾਨੇ ਤਾਂ ਅੰਦਰ ਬੰਦ ਕਰਕੇ ਖਬਰ ਕਿਸ ਨੂੰ ਦੇ ਰਹੇ ਕਿਸ ਨੂੰ ਨਹੀਂ।
ਗੱਡੀਆਂ ਲੋਡ ਹੋ ਰਹੀਆਂ ਜੀ, ਹੋਰ ਕਿੱਥੇ ਹੁਣ?
ਤੁਸੀਂ ਦੁਕਾਨ ਤੇ ਵੰਡੋ, ਤੁਸੀਂ ਜੋ ਦੁਕਾਨ ਹੈਗੀ ਹੈ
ਦੁਕਾਨ ਪਰ
ਦੁਕਾਨ ਤੇ
ਤੁਹਾਡਾ ਦੁਕਾਨ
ਵੰਡੋ ਉੱਥੇ ਜਦ ਸਾਹਮਣੇ ਮੰਡੀ ਮਾ।
ਦੁਕਾਨ ਤੇ ਜਗ੍ਹਾ।
ਸਰ ਰਾਜਪੁਰਾ।
ਮੈਡਮ ਜੀ, ਕੜਕਦੀ ਠੰਡ ਵੀ ਪੈ ਰਹੀ ਹੈ, ਧੁੰਦ ਵੀ ਪੈ ਰਹੀ ਹੈ, ਕਿਸਾਨ ਖਾਦ ਤੋਂ ਪਰੇਸ਼ਾਨ ਹੋ ਰਹੇ ਆ, ਸਟੋਰ ਅੰਦਰ ਭਰਿਆ ਹੋਇਆ, ਕੀ ਕਹਿਣਾ?
ਕਿਸਾਨ ਵੀਰਾਂ ਨੂੰ ਜੇ ਕੋਈ ਦਿਲ ਆ ਰਹੀ ਹੈ ਦਿੱਕਤ ਹੈ ਨਾ, ਅਸੀਂ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਇੱਕ ਰਿਟਨ 'ਚ ਐਪਲੀਕੇਸ਼ਨ ਦਿਓ, ਤਾਂ ਅ, ਕਾਨੂੰਨੀ ਮੁਤਾਬਿਕ ਜਿਹੜੀ ਵੀ ਕਾਰਵਾਈ ਹੋਏਗੀ, ਅਸੀਂ ਜਿਹੜਾ ਹੈਗਾ ਡੀਲਰ ਹੈਗਾ ਸੰਬੰਧਿਤ, ਉਸ 'ਤੇ ਕਾਰਵਾਈ ਜ਼ਰੂਰ ਕਰਾਂਗੇ।
ਹੁਣ ਕਿਸਾਨ ਤਾਂ ਕਹਿੰਦੇ ਵੀ ਅਸੀਂ ਕਾਰਵਾਈ ਕਰਾਣੀ ਹੈ, ਇਹ ਖਾਦ ਵੀ ਲੈਣੀ ਹੈ।
ਹਾਂਜੀ, ਕਾਰਵਾਈ ਜ਼ਰੂਰ ਹੋਵੇਗੀ।
ਹੂੰ
ਰਿਟਨ 'ਚ ਐਪਲੀਕੇਸ਼ਨ ਦੇ ਦੇਣ ਅਤੇ ਅਸੀਂ ਉਸ 'ਤੇ ਜਿਹੜੀ ਵੀ ਹੋਏਗੀ ਕਾਰਵਾਈ ਖਾਦ ਐਕਟ ਦੇ ਮੁਤਾਬਿਕ ਉਹ ਜ਼ਰੂਰ ਕਰਾਂਗੇ।
ਹੂੰ
ਜਿਹੜਾ ਯੂਰੀਆ ਇਸਕਾ ਗੱਡੀਆਂ ਅੰਦਰ ਕਰੀ
ਜਿਹੜਾ ਯੂਰੀਆ ਪਿਆ ਜੀ ਅੰਦਰ ਸਟੋਰ ਕਰਿਆ ਹੋਇਆ ਇਹਨਾਂ ਦਾ,
ਇਹ ਉਦੋਂ ਤੱਕ ਨਹੀਂ ਕਿ- ਕਿਸੇ ਨੂੰ ਦਿੱਤਾ ਜਾਏਗਾ, ਠੀਕ ਹੈ, ਜਦੋਂ ਤੱਕ ਨਹੀਂ ਅੱਗੇ ਕੁਝ ਵੀ ਹੁੰਦਾ ਹੈਗਾ।
ਨਹੀਂ ਫਿਰ ਕਿਸੇ ਨੂੰ। ਹਾਂ ਕੋਈ ਗੱਲ ਨਹੀਂ, ਹਮੇ ਤਾਂ ਨਹੀਂ ਅੰਦਰ ਜਾਂਦੇ।
ਇੱਕ ਹੋਰ ਥੋੜੇ ਤੇਰੇ ਹੱਕ 'ਚ ਹੀ ਕਹਿ ਰਹੇ ਸੀ, ਕੋਈ ਤੂੰ ਤੇਰੇ ਦੁਸ਼ਮਣ ਥੋੜੀ ਹੈ। ਸਰ, ਕੀ ਨਾਂ ਤੁਹਾਡਾ?
ਤਰਨਵੀਰ ਸਿੰਘ ਜੀ।
ਕਿਹੜਾ ਸ- ਇਹ ਕਿਹੜੀ ਫਰਮ ਹੈ ਤੁਹਾਡੀ ਸਰ?
ਉਹ ਬਸ
ਭਾਈ ਫਾਰਮ ਦੱਸੋ
ਹੈਂ? ਉਹ ਯਾਰ ਫਾਰਮ ਦੱਸ ਯਾਰ, ਤੂੰ ਕੀ ਕਰਨਾ ਕਿ ਹੱਥ ਹੱਥ ਕਾਹਤੇ ਮਾਰ ਰਿਹਾ ਹੈਗਾ ਯਾਰ ਚੈਨਲ ਨੂੰ ਤੂੰ ਨਾਲੇ ਇੰਨੀ ਦੁਨੀਆ ਚੱਕ ਕਰ ਰਿਹਾ ਯਾਰ, ਦੱਸ ਤੇ ਤੂੰ ਆਉਣ ਦਾ ਕੀ ਲੋੜ ਸੀ ਫਿਰ, ਨਾ ਹੀ ਆਂਦਾ ਫਿਰ ਯਾਰ। ਨਹੀਂ ਦੱਸਦੇ ਹੀ ਨਹੀਂ ਹੈਗੇ, ਕੁਝ ਵੀ ਨਹੀਂ ਦੱਸ ਰਿਹਾ।
ਕੈਮਰਾ ਪਰਾਂ ਕਰ ਰਿਹਾ, ਆਕੜ ਰਿਹਾ, ਇਹ ਪਤਾ ਇਹ ਗੱਲ ਥੋੜੀ ਹੋਏਗੀ।
ਦੱਸ ਐ ਥੋੜਾ
ਕੈਮਰਾ ਪਿੱਛੇ ਕਰ ਰਿਹਾ, ਦੇਖੋ।
ਕੋਈ ਵੀ ਹੈਗੀ ਹੈ, ਆਰਾਮ ਨਾਲ ਗੱਲ ਕਰ।
ਆਰਾਮ ਨਾਲ ਗੱਲ ਕਰਦੇ ਉਹ ਫਿਰ ਇੰਨੀ ਗੱਲ ਕਹਿੰਦੇ ਫਿਰ ਹੱਥ ਕਾਹਤੇ ਮਾਰ ਰਿਹਾ ਤੂੰ?
ਕਹਿਤਾ ਵੀ ਮੈਂ ਦੇ ਨਹੀਂ ਕੋਈ ਚੱਕਰ ਨਹੀਂ। ਉਹ ਫਾਰਮ ਨੂੰ ਹੁਣ ਪੁੱਛ ਕਹਿਤਾ ਸੀ ਲੈ।
ਇੱਕ ਮਿੰਟ ਮਾਰਾ, ਫਰਮ ਦਾ ਪੁੱਛਾਂਗੇ ਅਸੀਂ, ਇੱਕ ਮਿੰਟ।
ਗੁਰਵਿੰਦਰ ਸਿੰਘ ਬੱਬੂ ਖਰਾਜਪੁਰ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਪਟਿਆਲਾ, ਸੀਨੀਅਰ ਮੀਤ ਪ੍ਰਧਾਨ।
ਨਾ ਇੱਕ ਬਣਾ ਲਿਆ ਜੀ, ਕਰੋ ਜੀ।
ਪ੍ਰਧਾਨ ਜੀ, ਹੁਣ ਮਤਲਬ ਜਿਹੜੇ ਆਪਣੇ ਮਹਿਕਮੇ ਦੇ ਸਰਕਾਰੀ ਅਧਿਕਾਰੀ ਵੀ ਆਏ ਆ, ਕੀ ਫੈਸਲਾ ਹੋ ਰਿਹਾ ਤੁਹਾਡਾ?
ਹਾਂਜੀ ਹਾਂ, ਆ ਜਾਓ ਸਾਡੇ।
ਫੈਸਲਾ ਹੀ ਸਵੇਰ ਦੇ ਹੀ ਅਸੀਂ ਇੱਥੇ ਘੱਟੋ ਘੱਟ ਦੋ ਕੁ ਵਜੇ ਦੇ ਕਰੀਬ ਦੇ ਇੱਥੇ ਬੈਠੇ ਹੋਏ ਹਾਂ ਤੇ ਉੱਚ ਅਧਿਕਾਰੀ, ਚਲੋ ਮੈਡਮ ਨਾਲ ਸਾਡੀ ਗੱਲ ਵੀ ਹੋਈ ਸੀ, ਚਲੋ ਇਹਨਾਂ ਦਾ ਧੰਨਵਾਦ ਹੈ ਪਹੁੰਚੇ ਹਾਂ। ਮੈਨੂੰ ਤਾਂ ਇਹੀ ਕਹਿ ਰਹੇ ਵੀ ਤੁਹਾਨੂੰ ਯੂਰੀਆ ਦਵਾ ਦਿੰਦੇ ਹਾਂ, ਪਰ ਇਸ ਤਰ੍ਹਾਂ ਜੇ ਚੋ- ਚੋਰ ਮੋਰੀ ਨਾਲ ਯੂਰੀਆ ਅਸੀਂ ਲੈਣਾ ਹੈ, ਤਾਂ ਫਿਰ ਸਾਨੂੰ ਨਹੀਂ ਇਸ ਤਰ੍ਹਾਂ ਦਾ ਯੂਰੀਆ ਚਾਹੀਦਾ ਹੈਗਾ ਬਿਲਕੁਲ ਵੀ। ਕੋਈ ਅਸੀਂ ਇਹ ਜੇ ਹਰ ਟਾਈਮ ਧਰਨਾ ਲਾ ਕੇ ਹੀ ਇਹ ਤਾਂ ਰੋਡ ਪ੍ਰੋਟੈਸਟ ਕਰਕੇ ਹੀ ਹਨਾ ਕਿੱਦਾਂ ਵੀ ਅਸੀਂ ਲੈਣਾ ਯੂਰੀਆ ਲੈਣਾ, ਤਾਂ ਫਿਰ ਦੁਕਾਨਾਂ ਨੂੰ ਜਾਂ ਬੰਦ ਕਰੋ ਜਾਂ ਖੇਤੀਬਾੜੀ ਮਹਿਕਮੇ ਉੱਪਰ ਕੋਈ ਇੱਦਾਂ ਦਾ ਵੇਖੋ ਵੀ ਤੇ ਮਹਿਕਮੇ ਦੀ ਆਪਾਂ ਨੂੰ ਕੀ ਜ਼ਰੂਰਤ ਹੈ ਵਿੱਚ। ਜੇ ਖੇਤੀਬਾੜੀ ਮਹਿਕਮੇ ਦੇ ਲੋਕ ਹੀ ਸਾਡੇ ਨਾਲ ਇਨਵੋਲਵ ਹੋ ਕੇ, ਜੇ ਜਿੰਨੇ ਵੀ ਹੈ ਜੋ ਸਾਡੇ ਮਤਲਬ ਉੱਚ ਅਧਿਕਾਰੀ ਇੱਥੇ ਆਏ, ਜੇ ਉਹ ਇਨਵੋਲਵ ਹੋ ਕੇ ਇੱਕ ਡੀਲਰ ਤੁਹਾਨੂੰ ਯੂਰੀਆ ਦਵਾਉਣਗੇ ਤੇ ਫਿਰ ਇਹ ਗੱਲ ਕਿੱਧਰ ਨੂੰ ਜਾਂਦੀ, ਸਾਨੂੰ ਸਮਝ ਨਹੀਂ ਆਉਂਦੀ ਹੈਗੀ ਇਹ ਚੀਜ਼ ਦੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰ?
ਅਸੀਂ ਤਾਂ ਕਹਿੰਦੇ ਯੂਰੀਆ ਜੋ ਅੰਦਰ ਅਸੀਂ ਰੋਕਿਆ ਹੋਇਆ ਇਹਨਾਂ ਦਾ, ਜੇ ਇੱਥੋਂ ਇਹਨਾਂ ਕਿਤੇ ਹੋਰ ਵੀ ਸ਼ਿਫਟ ਕਰਨਾ ਸੀਗਾ, ਇੱਕ ਤਾਂ ਜ਼ਿਮੀਂਦਾਰਾਂ ਨੂੰ ਯੂਰੀਆ ਦਿੱਤਾ ਜਾਵੇ, ਇੱਕ ਜੋ ਸਤਾਈ ਨੰਬਰ ਵਾਲਾ ਜੋ ਇਹ ਡੀਲਰ ਨੇ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਏ। ਜੇ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਅਸੀਂ ਕੱਲ੍ਹ ਨੂੰ ਫਿਰ ਰੋਡ ਬਲੋਕ ਕਰਾਂਗੇ। ਇਹ ਅਸੀਂ ਸਾਰੇ ਜਥੇਬੰਦੀਆਂ, ਜੋ ਚਾਰ ਜਥੇਬੰਦੀਆਂ ਸਾਡੇ ਕੋਲ ਤਿੰਨ ਇੱਥੇ ਹੈਗੀਆਂ ਨੇ, ਅਸੀਂ ਆਪਸ 'ਚ ਹੀ ਸਲਾਹ ਮਸ਼ਵਰਾ ਚੀਜ਼ ਦਾ ਕਰ ਲਿਆ। ਕ੍ਰਾਂਤੀਕਾਰੀ ਜਥੇਬੰਦੀ ਸਾਡੇ ਨਾਲ ਚੰਡੋਨੀ ਔਰ ਲੱਖੋਵਾਲ ਜਥੇਬੰਦੀ ਤੋਂ ਮੈਂ ਸੀਨੀਅਰ ਮੀਤ ਪ੍ਰਧਾਨ ਹਾਂ। ਜੇ ਇਸ ਪੈਸਟੀਸਾਈਡ ਦੀ ਦੁਕਾਨ ਦੇ ਉੱਤੇ ਇੱਦਾਂ ਦੀ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਕੱਲ੍ਹ ਨੂੰ ਪੂਰਨ ਰੋਡ ਬਲੋਕ ਕਰਾਂਗੇ। ਅਸੀਂ ਨਹੀਂ ਇਹ ਚਾਹੁੰਦੇ ਵੀ ਲੋਕ ਪਰੇਸ਼ਾਨ ਹੋਣ, ਪਰ ਜੇ ਸਾਨੂੰ ਪਰੇਸ਼ਾਨ ਹੋਣਾ ਪਿਆ ਤਾਂ ਫਿਰ ਸੁਭਾਵਿਕ ਗੱਲ ਹੈ, ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਫਿਰ ਸਾਨੂੰ ਤਾਂ ਕੋਈ ਨਾ ਕੋਈ ਐਕਸ਼ਨ ਲੈਣਾ ਪਏਗਾ।
ਪ੍ਰਧਾਨ ਜੀ, ਕੀ ਨਾਮ ਤੁਹਾਡਾ?
ਮੈਂ Amarinder Singh Happy, Punjab core committee member, ਕਿਸਾਨ ਯੂਨੀਅਨ ਚੜੂਨੀ।
ਪ੍ਰਧਾਨ ਜੀ, ਕੜਕੇ ਦੀ ਧੁੰਦ ਵੀ ਪੈ ਰਹੀ ਹੈਗੀ, ਕਿਸਾਨ ਇੱਥੇ ਸਟੋਰ ਦੇ ਕੇ ਧਰਨਾ ਲਾਈ ਬੈਠੇ ਆ, ਕੀ ਹੱਲ ਹੋਇਆ ਹੁਣ ਤੁਹਾਡਾ?
ਦੇਖੋ, ਕਿਸਾਨਾਂ ਦੀ ਤਾਂ ਕਿਸਮਤ ਦੇ ਵਿੱਚ ਧੁੰਦ, ਬਰਫ਼, ਗਰਮੀ, ਇਹ ਤਾਂ ਆਦਤ ਬਣ ਗਈ ਇਹਨਾਂ ਦੀ, ਲੜਾਈ ਲੜਨੀ ਹੈ, ਕਿਉਂਕਿ ਸਾਡੇ ਹਿੱਸੇ 'ਚ ਇਹੀ ਚੀਜ਼ਾਂ ਆਈਆਂ ਹੋਈਆਂ, ਕਿਉਂਕਿ ਸਾਨੂੰ ਇਨਸਾਫ ਤਾਂ ਦੇ ਨਹੀਂ ਸਕਦੇ। ਜੇ ਅਸੀਂ ਇਨਸਾਫ ਮੰਗਦੇ ਹਾਂ ਤਾਂ ਸਾਨੂੰ ਠੰਡ ਵੀ ਝੱਲਣੀ ਪੈਣੀ ਹੈ, ਤਾਂ ਗਰਮੀ ਵੀ ਝੱਲਣੀ ਪੈਣੀ ਹੈ, ਮੀਂਹ ਦੀ ਬੁਛਾੜਾਂ ਵੀ ਝੱਲਣੀਆਂ ਪੈਣੀਆਂ।
ਹੁਣ ਖੇਤੀਬਾੜੀ ਅਫਸਰ ਆਏ ਹੈਗੇ, ਕੀ ਦੇ ਰਿਹਾ ਤੁਹਾਨੂੰ ਦਿਲਾਸਾ?
ਖੇਤੀਬਾੜੀ ਅਫਸਰ ਆਏ ਆ, ਤਲਾਸਾ ਦੇਣਾ ਕਹਿੰਦੇ। ਹੁਣ ਕਹਿੰਦੇ ਵੀ ਚਲੋ ਤੁਸੀਂ ਲਿਖ ਕੇ ਵੀ ਦੇ ਦਿਓ ਵੀ ਅਸੀਂ ਕਾਰਵਾਈ ਦੇਖਦੇ ਹਾਂ, ਕਰਦੇ ਹਾਂ, ਮਤਲਬ ਠੰਡਾ ਵਾਸਤੇ ਪੈ ਜਾਂਦੀ। ਅਸੀਂ ਲਿਖ ਵੀ ਦੇ ਦੇਵਾਂਗੇ, ਕੋਈ ਗੱਲ ਨਹੀਂ ਹੈਗੀ, ਪਰ ਅਸੀਂ ਕਹਿੰਦੇ ਹਾਂ ਵੀ ਜਿਹੜੀ ਚੋਰ ਮੋਰੀ ਆ ਉਹਨੂੰ ਛੇਤੀ ਤੋਂ ਛੇਤੀ ਬੰਦ ਕਰਿਆ ਜਾਵੇ ਨਾ, ਵੀ ਸਾਡੇ ਕਿਸਾਨਾਂ ਨੂੰ ਰੇਹ ਵੀ ਦਿੱਤਾ ਜਾਵੇ ਅਤੇ ਸਾਡੇ ਹੀ ਬਣਦੀ ਕਾਰਵਾਈ ਵੀ ਕਰੀ ਜਾਵੇ, ਕਿਉਂਕਿ ਕੱਲ੍ਹ ਨੂੰ ਹੋਰ ਪੰਜ ਸੱਤ ਹੋਰ ਵੀ ਬੰਦੇ ਹੈਗੇ ਆ, ਆਉਣ ਵਾਲਾ ਸਮਾਂ ਤਾਂ ਹਰ ਵਕਤ ਐਵੇਂ ਹੀ ਹੋ ਜਾਊਗਾ ਵੀ ਅਸੀਂ ਮਤਲਬ ਕਿ ਅਫਸਰਾਂ ਨੂੰ ਵਿਚਾਰਿਆਂ ਨੂੰ ਪਰੇਸ਼ਾਨ ਕਰਿਆ ਕਰਾਂਗੇ ਅਤੇ ਰੇਹ ਚੱਕਿਆ ਕਰਾਂਗੇ। ਐਂ ਤਾਂ ਨਹੀਂ ਹੋਣਾ ਵੀ ਹਰ ਵਾਰੀ ਦੇ ਵਿੱਚ।
ਹੁਣ ਡੀਲਰ ਤੇ ਕਾਰਵਾਈ ਵੀ ਕਰਵਾ ਕੇ ਛੱਡੂਗੇ ਸਰ?
ਅਸੀਂ ਬਿਲਕੁਲ, ਅਸੀਂ ਕਹਿੰਦੇ ਵੀ ਡੀਲਰ ਤੇ ਪਹਿਲਾਂ ਕਾਰਵਾਈ ਹੋਵੇ ਜੀ, ਫਿਰ ਅਸੀਂ ਰੇਹ ਚੱਕੀਏ। ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਸੰਦੀਪ ਜੀ।
ਅੱਜ ਇਹ ਖਾਦ ਹੈ, ਇਹ ਕਿੱਥੋਂ ਆਈ ਹੈ?
ਇਹ ਨਾਭੇ ਤੋਂ ਆ ਜੀ।
ਕਿੱਥੇ ਕਿਹਦੀ ਹੈ?
ਐਂ ਤਾਂ ਆਪਾਂ ਨੂੰ ਪਤਾ ਨਹੀਂ, ਇਸ ਤਾਂ ਡਰਾਈਵਰ ਆ ਜੀ, ਮਾਲਕ ਨੇ ਕਟਾਇਆ ਨੰਬਰ ਜੀ।
ਨਹੀਂ, ਕਿੱਥੋਂ ਤੁਹਾਨੂੰ ਮੈਂ ਕੋਈ ਦਿੱਤੇ ਲਿਸਟ ਵਗੈਰਾ ਦਿੱਤੀ ਹੋਣੀ, ਕਿੱਥੇ ਪਹੁੰਚਾਉਣੀ ਹੈ, ਕਿੱਥੇ ਕਰਨੀ?
ਸਤਾਈ ਨੰਬਰ ਦੁਕਾਨ ਆ ਜੀ, ਸਤਾਈ ਨੰਬਰ ਦੁਕਾਨ ਆ ਜੀ।
ਇਹਦਾ ਇਹ ਤਾਂ ਰਾਜਪੁਰੇ, ਸਾਨੂੰ ਤਾਂ ਰਾਜਪੁਰੇ ਵਾਸਤੇ ਭੇਜੀ ਗੱਡੀ।
ਤਾਈ ਨਾ।
ਰਾਜਪੁਰਾ ਕਹਿ ਕੇ ਮੰਡੀ 'ਚ ਸਤਾਈ ਨੰਬਰ ਦੁਕਾਨ ਤੇ। ਹਾਂ ਜੀ।
ਅੱਛਾ, ਉਹ ਨਾਲ ਆਇਆ ਸੀ ਉਹਦੇ ਉਤਾਰਨ ਵਾਸਤੇ?
ਆਉਣੀ ਹਾਂ ਜੀ, ਨਾਲ ਆਏ ਤੇ ਬਾਗੇ ਹੋਏ ਨਾ ਸਾਹਮਣੇ ਬਾਈਆਂ ਨੂੰ ਪਤੀ ਆ।
ਅੱਛਾ,
ਇਹਨਾਂ ਦੇ ਸਾਹਮਣੇ ਹੀ ਗਏ ਨੇ ਇਹ ਤਾਂ ਜੀ।
ਹਾਂ ਜੀ, ਆਹ ਸਾਹਮਣੇ ਹੀ ਗਏ ਨੇ।
ਹਾਂ।
ਕੀ ਕਹਿਣਾ ਇਹ ਇਹੋ ਜਿਹੇ ਬੰਦੇ ਦਾ?
ਸਾਡਾ ਤਾਂ ਇਹ 'ਚ ਕੋਈ ਚੱਕਰ ਨਹੀਂ।
ਕਿਵੇਂ ਜੀ?
ਜਿੱਦਾਂ ਤੁਸੀਂ ਲੈ ਕੇ ਆਏ, ਤੁਹਾਨੂੰ ਦਿੱਕਤ ਆ ਰਹੀ ਹੋਣੀ ਇੱਥੇ।
ਸਾਨੂੰ ਤਾਂ ਸਰ ਦਿੱਕਤ ਤਾਂ ਹੁਣ ਆਏ ਰਹੀ ਹੈ ਜੀ, ਗੱਡੀਆਂ ਖੜੀਆਂ ਨੇ, ਅਸੀਂ ਤਾਂ ਆਪਦਾ ਕਿਰਾਏ ਤੇ ਕਿਰਾਏ ਵਾਸਤੇ ਆਏ ਜੀ, ਆਪਦਾ ਗੇੜਾ ਲਾਉਣ ਵਾਸਤੇ। ਸਾਡੀ ਗੱਡੀਆਂ ਨੇ ਹੋਰ ਜਾਣਾ ਇਹਨਾਂ ਗੱਡੀ ਰੋਜ਼।
ਕਿੰਨਾ ਕੁ ਮਾਲ ਸੀਗਾ ਵੈਸੇ, ਬੋਰੇ ਕਿੰਨੇ ਸੀਗੇ?
ਆਪਣੀ ਤਾਂ ਬੋਰੀ ਉਹੀ ਪੰਜ ਛੇ ਸੌ ਗੱਟੇ ਵਾਲੀਆਂ ਗੱਡੀਆਂ ਨੇ ਜੀ, ਹੋਰ ਤਾਂ ਕਿਹੜੀਆਂ ਨੇ ਆਪਣੇ।
ਛੇ ਸੌ ਗੱਟੇ, ਚਾਰ ਗੱਡੀਆਂ ਹੋ ਗਈਆਂ।
ਹਾਂ ਜੀ।
ਆਪਣੇ ਤਿੰਨ ਨੇ ਜੀ, ਇੱਕ ਤਾਂ ਇਹਨਾਂ ਇਹਨਾਂ ਦੀ ਉਹ ਗੱਡੀ ਆ ਆਪਣੀ ਲੈਣ ਵਾਸਤੇ ਜੀ, ਆਪਣੇ ਤਾਂ ਤਿੰਨ ਗੱਡੀਆਂ ਨੇ। ਹਾਂ ਜੀ, ਸਾਨੂੰ ਤਾਂ ਇਹੀ ਨਾ ਕੋਈ ਉਹ ਹੈ ਨਹੀਂ ਗਾ, ਠੀਕ ਹੈ ਨਾ ਜੀ। ਆਪਾਂ ਤਾਂ ਆਪਣਾ ਕੰਮ ਕਰਨ ਆਏ ਜੀ, ਤਾਂ ਇਹਨਾਂ ਦਾ ਇਹਨਾਂ ਇਹਨਾਂ ਦਾ ਸਿਸਟਮ ਆਪਦਾ ਆਪ ਦੇਖਣਗੇ ਇਹ।